ਅੱਜ ਦੇ ਸਮੇਂ ਵਿੱਚ ਪੈਸਾ, ਜ਼ਮੀਨ, ਮਕਾਨ ਲਈ ਇਨਸਾਨ ਇਸ ਹੱਦ ਤੱਕ ਗਿਰ ਸਕਦਾ ਹੈ ਕਿ ਜਿਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਹੀ ਮੁਸ਼ਕਿਲ ਹੈ। ਅਜਿਹਾ ਹੀ ਇੱਕ ਮਾਮਲਾ ਥਾਣਾ ਲਾਂਬੜਾ ਅਧੀਨ ਪੈਂਦੇ ਪਿੰਡ ਸਿੰਘਾ ਵਿਖੇ ਦੇਖਣ ਨੂੰ ਮਿਲਿਆ, ਜਿੱਥੇ ਇੱਕ ਕਲਯੁੱਗੀ ਨੂੰਹ ਨੇ ਘਰ ਨੂੰ ਜ਼ਬਰਦਸਤੀ ਆਪਣੇ ਨਾਮ ਕਰ ਦੇਣ ਲਈ ਬਜ਼ੁਰਗ ਸੱਸ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਘਰ ਤੋਂ ਕੱਢ ਦਿੱਤਾ। ਮਿਲੀ ਜਾਣਕਾਰੀ ਦੇ ਅਨੁਸਾਰ ਮਾਤਾ ਗੇਜੋ ਨੇ ਦੱਸਿਆ ਕਿ ਮੇਰੇ ਦੋ ਬੇਟੇ ਹਨ, ਵੱਡਾ ਲੜਕਾ ਹੈਪੀ ਤੇ ਮੇਰੀ ਵੱਡੀ ਨੂੰਹ ਬੰਦਨਾ ਅਤੇ ਛੋਟਾ ਲੜਕਾ ਕਮਲਜੀਤ ਜੋ ਵਿਦੇਸ਼ ਗਿਆ ਹੈ ਅਤੇ ਛੋਟੀ ਨੂੰਹ ਪ੍ਰੀਤੀ। ਮੇਰੇ ਘਰ ਦੀ ਰਜਿਸਟਰੀ ਮੇਰੇ ਨਾਮ ਹੈ। ਮੇਰੇ ਘਰ ਦੇ ਦੋ ਪੋਰਸ਼ਨ ਹਨ, ਇੱਕ ਵਿੱਚ ਮੈਂ ਰਹਿੰਦੀ ਹਾਂ ਤੇ ਦੂਜੇ ਵਿੱਚ ਛੋਟੀ ਨੂੰਹ ਪ੍ਰੀਤੀ, ਜੋ ਮੇਰੇ ਵਾਲੇ ਘਰ ਦੇ ਹਿੱਸੇ ਤੇ ਧੱਕੇ ਨਾਲ ਆਪਣਾ ਕਬਜ਼ਾ ਕਰਨਾ ਚਾਹੁੰਦੀ ਹੈ ਅਤੇ ਮੇਰੀ ਨਾਲ ਬਿਨਾਂ ਕੁੱਟਮਾਰ ਕਰਦੀ ਹੈ ਅਤੇ ਉਸ ਵੱਲੋਂ ਕੀਤੀ ਬੁਰੀ ਤਰ੍ਹਾਂ ਕੁੱਟਮਾਰ ਨਾਲ ਮੇਰਾ ਚੂਲਾ ਟੁੱਟ ਗਿਆ ਅਤੇ ਮੇਰਾ ਸਾਰਾ ਸਮਾਨ ਚੁੱਕ ਕੇ ਘਰ ਤੋਂ ਬਾਹਰ ਸੁੱਟ ਦਿੱਤਾ। ਫਿਰ ਮੈਂ ਦੁਖੀ ਹੋ ਕੇ ਐਸਐਸਪੀ ਦਫ਼ਤਰ ਦਰਖਾਸਤ ਦਿੱਤੀ ਅਤੇ ਥਾਣਾ ਲਾਂਬੜਾ, ਪਰ ਕਿਸੇ ਪਾਸੇ ਵੀ ਮੇਰੀ ਸੁਣਵਾਈ ਨਹੀਂ ਹੋਈ। ਇਹ ਗੱਲ ਖਾਸ ਤੌਰ ਤੇ ਜ਼ਿਕਰਯੋਗ ਹੈ ਕਿ ਸੱਟ ਲੱਗਣ ਤੋਂ ਬਾਅਦ ਮਾਤਾ ਗੇਜੋ ਆਪਣੇ ਵੱਡੇ ਬੇਟੇ ਹੈਪੀ ਅਤੇ ਵੱਡੀ ਨੂੰਹ ਬੰਦਨਾ ਦੇ ਘਰ ਰਹਿਣ ਲੱਗੀ, ਜਿਨ੍ਹਾਂ ਮਾਤਾ ਦੀ ਦੇਖਭਾਲ ਕੀਤੀ। ਵੱਡੀ ਨੂੰਹ ਬੰਦਨਾ ਨੇ ਕਿਹਾ ਕਿ ਜਦੋਂ ਮਾਤਾ ਨੂੰ ਅਸੀਂ ਘਰ ਸਾਂਭ ਲਿਆ ਤਾਂ ਮੇਰੀ ਛੋਟੀ ਦਰਾਣੀ ਮੇਰੇ ਨਾਲ ਝਗੜਾ ਕਰਨ ਲੱਗੀ ਤੇ ਗਾਲੀ ਗਲੋਚ ਕਰਨ ਲੱਗੀ। ਫਿਰ ਇੱਕ ਦਿਨ ਥਾਣਾ ਲਾਂਬੜਾ ਤੋਂ ਏਐਸਆਈ ਨਿਰੰਜਨ ਸਿੰਘ ਸਾਡੇ ਘਰ ਆਇਆ ਅਤੇ ਕਹਿਣ ਲੱਗਾ ਕਿ ਤੁਸੀਂ 2 ਦਿਨ ਹੋਰ ਮਾਤਾ ਨੂੰ ਘਰ ਰੱਖੋ ਆਪਣੇ। ਮੈਂ ਕਿਹਾ ਮੈਂ ਨਹੀਂ ਰੱਖ ਸਕਦੀ ਕਿਉਂਕਿ ਪ੍ਰੀਤੀ ਮੈਨੂੰ ਗਾਲੀ ਗਲੋਚ ਕਰਦੀ ਹੈ ਅਤੇ ਐਸਆਈ ਮੇਰੇ ਕੋਲੋਂ ਡਰਾ ਧਮਕਾ ਕੇ ਮੇਰੇ ਕੋਲੋਂ ਪੇਪਰ ਤੇ ਦਸਤਖਤ ਕਰਵਾ ਕੇ ਲੈ ਗਿਆ ਤੇ ਧਮਕੀ ਦਿੰਦੇ ਹੋਏ ਕਿਹਾ ਕਿ ਤੁਹਾਡੇ ਤੇ 751 ਦਾ ਪਰਚਾ ਕਰ ਦੇਵਾਂਗਾ। ਜਦੋਂ ਇਸ ਮਾਮਲੇ ਸਬੰਧੀ ਐਸਆਈ ਨਿਰੰਜਨ ਸਿੰਘ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਕੱਲ ਨੂੰ ਦੋਹਾਂ ਪਾਰਟੀਆਂ ਨੂੰ ਥਾਣੇ ਬੁਲਾਇਆ ਹੈ ਰਾਜੀਨਾਮੇ ਲਈ, ਜੇ ਰਾਜੀਨਾਮਾ ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਜੋ ਕਾਨੂੰਨੀ ਕਾਰਵਾਈ ਬਣਦੀ ਹੋਵੇਗੀ ਉਹ ਕਰ ਦਿੱਤੀ ਜਾਵੇਗੀ। ਲਾਂਬੜਾ ਤੋਂ ਆਰ.ਡੀ. ਰਾਮਾ ਦੀ ਰਿਪੋਰਟ।
ਹੈਲੋ, ਮੈਂ ਜੀ ਪਿੰਡ ਸਿੰਘਾ ਤੋਂ ਜੀ ਬੀਬੀ ਗੇਜੋ ਬੋਲਦੀ ਹਾਂ ਜੀ। ਮੈਂ ਬਹੁਤ ਤੰਗ ਆ, ਮੇਰਾ ਕੋਈ ਨਿਆਂ ਕਰੋ। ਮੈਂ ਦੋ ਥਾਈਂ ਦਰਖਾਸ਼ਾਂ ਦਿੱਤੀਆਂ, ਮੈਂ ਕੰਪਲੇਂਟਾਂ ਕੀਤੀਆਂ ਨੇ, ਮੇਰੀ ਨਹੀਂ ਸੁਣਦਾ ਇਹ ਨਿਰੰਜਨ ਥਾਣੇ ਵਾਲਾ ਵੀ ਨਹੀਂ ਸੁਣਦਾ, ਉੱਥੋਂ ਵੀ ਨਹੀਂ ਸੁਣਾਈ ਕਰਨ ਦਿੱਤੀ ਇਹਨੇ। ਇਹ ਆਪ ਆਇਆ ਕੱਲ੍ਹ, ਇੰਨਾ ਮੇਰੇ ਨਾਲ ਜ਼ਬਰਦਸਤੀ ਹੋਈ ਆ ਜਿਹਦੀ ਕੋਈ ਹਿਸਾਬ ਨਹੀਂ, ਨਹੀਂ ਤਾਂ ਸਾਰੇ ਪਿੰਡ 'ਚ ਆ ਕੇ ਪਤਾ ਕਰ ਲਓ। ਮੇਰਾ ਮੰਜਾ ਬਾਹਰ ਕੱਢ ਕੇ ਸਿੱਟ ਦਿੱਤਾ, ਮੈਨੂੰ ਵੀ ਧੱਕੇ ਮਾਰੇ, ਫੇਰ ਮਾਰੇ, ਅੱਗੇ ਮੇਰਾ ਚੂਲਾ ਤੋੜਿਆ। ਹੁਣ ਮੈਨੂੰ ਫੇਰ ਕੱਲ੍ਹ ਦਾ ਮੇਰਾ ਮੰਜਾ ਬਾਹਰ ਸੁੱਟ ਕੇ ਤੇ ਮੇਰੇ ਸਾਰੇ ਬੱਚਿਆਂ ਨੂੰ ਵੀ ਗਾਲਾਂ ਵਾਲਾਂ ਕੱਢੀਆਂ, ਮੈਨੂੰ ਵੀ ਕੱਢੀਆਂ। ਕਹਿੰਦੀ ਮੰਜੇ ਤੇ ਬੈਠ, ਤੈਨੂੰ ਥਾਂ ਹੀ ਮੁਕਾਉਣਾ ਆ, ਤੈਨੂੰ ਮੁਕਾ ਦੇਣਾ ਆ, ਤੈਨੂੰ ਰੱਖਣਾ ਨਹੀਂ। ਆਹ ਦੇਖੋ, ਮੈਂ ਆਪਣੀਆਂ ਕੰਪਲੇਂਟਾਂ ਦਿੱਤੀਆਂ ਆ, ਇਹ ਗੌਰ ਨਾਲ ਦੇਖਿਓ ਜੀ ਜਰਾ। ਮੇਰਾ ਕਿਤੇ ਵੀ ਸੁਣਾਈ ਨਹੀਂ ਹੋਈ, ਇਹ ਨਿਰੰਜਨ ਕਿਤੇ ਵੀ ਸੁਣਾਈ ਨਹੀਂ ਹੋਣ ਦੇਣ ਡਿਆ।
ਅਸੀਂ ਕੱਲ੍ਹ ਆਪਣੀ ਨਾਨੀ ਨੂੰ ਉਹਨਾਂ ਦੇ ਘਰੇ ਲੈ ਕੇ ਗਏ ਸੀਗੇ। ਮਾਮੀ ਨੇ ਅੰਦਰ ਨਹੀਂ ਵੜਨ ਦਿੱਤਾ, ਨਾਲੇ ਨਾਨੀ ਦਾ ਮੰਜਾ ਬਾਹਰ ਸੀਗਾ, ਮੰਜੇ ਪਲਟਾ ਤੇ ਉਹਨੇ ਧੱਕੇ ਧੁੱਕੇ ਮਾਰਿਆ, ਸਮਾਨ ਚੱਕ ਚੱਕ ਬਾਹਰ ਸੱਟਦੀ ਸੀ। ਕਹਿੰਦੀ ਮੈਂ ਇਹਨੂੰ ਅੰਦਰ ਨਹੀਂ ਵੜਨ ਦੇਣਾ। ਨਾਲੇ ਮੈਨੂੰ ਵੀ ਗਾਲਾਂ ਵਾਲਾਂ ਕੱਢੀਆਂ, ਵੱਡੀ ਮਾਮੀ ਦੇ ਨਾਲ ਵੀ ਲੜੀ ਲੁੜੀ ਆ। ਤੇ ਨਿਰੰਜਨ ਹੁਣੀ ਆਏ ਸੀ ਕੱਲ੍ਹ, ਉਹਨਾਂ ਨੇ ਉਹਨੂੰ ਕੁਛ ਨਹੀਂ ਕਿਹਾ, ਫਿਰ ਵੀ ਸਾਈਨ ਕਰਵਾ ਕੇ ਲੈ ਗਏ ਕਿ ਮਾਤਾ ਤੁਹਾਡਾ ਕੱਲ੍ਹ ਨੂੰ ਫੈਸਲਾ ਕਰਾਵਾਂਗੇ। ਪਰ ਉਹ ਰੋਜ਼ ਸੱਦ ਲੈਂਦੇ ਆ, ਪਰ ਕੋਈ ਫੈਸਲਾ ਨਹੀਂ ਕਰਦੇ।
ਆ ਲਓ, ਚੱਲ ਕਰਦੇ ਗਾਂਹ ਨੂੰ ਹੋ ਜਾ ਥੋੜ੍ਹਾ।
ਮੈਂ ਗੇਜੋ ਮਾਤਾ ਨੂੰ ਕੱਲ੍ਹ ਉਹਨਾਂ ਦੇ ਘਰੇ ਛੱਡਣ ਗਈ ਸੀ। ਮੇਰੀ ਛੋਟੀ ਮਾਮੀ ਨੇ ਉਹਨਾਂ ਨੂੰ ਘਰੇ ਵੜਨ ਨਹੀਂ ਦਿੱਤਾ, ਨਾਲੇ ਮੈਨੂੰ ਵੀ ਗਾਲ ਮੰਦਾ ਕੱਢਿਆ, ਨਾਲੇ ਉਹਨਾਂ ਨੂੰ ਵੀ। ਅਸੀਂ ਬਾਹਰ ਮੰਜਾ ਡਾਹ ਕੇ ਬਿਠਾਤਾ ਉਹਨੂੰ, ਉਹਨੇ ਧੱਕੇ ਮਾਰੇ, ਨਾਲੇ ਬੀਬੀ ਦੇ ਮੰਜੇ ਮੁੰਜੇ ਵੀ ਸੁੱਟੇ। ਜੇ ਪੁਲਿਸ ਆਈ ਆ, ਉਹਨਾਂ ਨੇ ਵੱਡੀ ਮਾਮੀ ਨੂੰ ਕਿਹਾ ਕਿ ਤੁਸੀਂ ਉਹਨੂੰ ਆਪਣੇ ਘਰੇ ਲੈ ਜਾਓ ਜਾਂ ਮੈਨੂੰ ਕਿਹਾ ਆਪਣੇ ਘਰੇ ਲੈ ਜਾਓ। ਛੋਟੀ ਮਾਮੀ ਨੂੰ ਉਹਨਾਂ ਨੇ ਕੁਛ ਨਹੀਂ ਕਿਹਾ, ਨਾ ਉਹਨਾਂ ਨੂੰ ਇਹ ਕਿਹਾ ਕਿ ਘਰੇ ਲੈ ਜਾਓ, ਤੇ ਧੱਕੇ ਨਾਲ ਵੱਡੀ ਮਾਮੀ ਦੇ ਵੀ ਸਾਈਨ ਕਰਵਾ ਕੇ ਲੈ ਕੇ ਗਏ ਵੀ ਤੁਸੀਂ ਆਪਣੇ ਘਰੇ ਲੈ ਜਾਓ।
ਆਏ ਸੀਗੇ। ਅਸੀਂ ਮਾਤਾ ਨੂੰ ਕਹਿੰਦੇ ਸੀਗੇ ਵੀ ਮਾਤਾ ਵੀ ਅਸੀਂ ਨਹੀਂ ਰੱਖਣੀ, ਸਾਨੂੰ ਪ੍ਰੀਤੀ ਗਾਲਾਂ ਮੰਦਾ ਬਹੁਤ ਜ਼ਿਆਦਾ ਕੱਢਦੀ ਆ। ਮੈਂ ਸਾਈਨ ਨਹੀਂ ਕਰਦੀ ਸੀ, ਮੇਰੇ ਧੱਕੇ ਨਾਲ ਜ਼ਬਰਦਸਤੀ ਡੈਡੀ ਨੇ ਨਾਮ ਲਿਖਾ ਕੇ ਪੇਪਰ ਤੇ ਮੇਰੇ ਘਰ ਵਾਲੇ ਦਾ, ਜ਼ਬਰਦਸਤੀ ਮੇਰੇ ਤੋਂ ਸਾਈਨ ਕਰਾ ਕੇ ਧੱਕੇ ਨਾਲ ਇੱਧਰ ਮੇਰੇ ਘਰ ਵੜ ਕੇ ਗਏ। ਜਦ ਕਿ ਮੈਂ ਕਿਹਾ ਵੀ ਕਿ ਪ੍ਰੀਤੀ ਮੈਨੂੰ ਗਾਲਾਂ ਕੱਢਦੀ ਆ ਤੇ ਮੈਂ ਨਹੀਂ ਵਾੜ ਸਕਦੀ। ਉਹ ਮੈਨੂੰ ਕਹਿੰਦੀ ਤੂੰ ਕਿਉਂ ਸਾਂਭਦੀ ਆ, ਤੂੰ ਆਪਣੇ ਘਰ ਰੱਖਿਆ ਹੋਇਆ। ਤੇ ਮੈਂ ਡਰਦੀ ਨੇ ਕਿਹਾ ਵੀ ਮੈਂ ਨਹੀਂ ਰੱਖਣੀ ਹੁਣ, ਵੀ ਪ੍ਰੀਤੀ ਮੈਨੂੰ ਗਾਲ ਮੰਦਾ ਕੱਢਦੀ ਹੈ, ਤੇ ਮੇਰੇ ਤੋਂ ਜ਼ਬਰਦਸਤੀ ਸਾਈਨ ਕਰਾ ਕੇ ਲਗੇ ਆ।